ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਡੇ ਲਈ ਇੱਕ ਗੁੱਡ ਨਿਊਜ਼ ਕਹਿ ਸਕਦਾ ਕਿ ਜਿਨ੍ਹਾਂ ਦੇ ਕਾਰਡ ਹਜੇ ਤੱਕ ਨਹੀਂ ਆਏ ਯਾਰ, ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਉਹਨਾਂ ਦਾ ਸਟੇਟਸ ਕੀ ਹੈ ਕੀ ਨਹੀਂ। ਕਿਉਂਕਿ ਮੈਂ ਇਹ ਇਸ ਲਈ ਕਹਿ ਰਿਹਾ ਕਿਉਂਕਿ ਇੱਕ ਭਰਾ ਦਾ ਕਮੈਂਟ ਆਇਆ ਤੇ ਉਹਨੂੰ ਕਾਰਡ ਮਿਲਿਆ ਤੇ AIMA ਦੇ ਵਿੱਚ ਗਿਆ ਸੀਗਾ ਤੇ ਉਹ ਤੋਂ 30 ਯੂਰੋ ਫੀਸ ਲੈ ਕੇ ਉਹਨੂੰ ਕਾਰਡ ਦੇ ਦਿੱਤਾ ਗਿਆ। ਸੋ ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਤੁਸੀਂ ਆਹ ਭਰਾ ਦਾ ਕਮੈਂਟ ਦੇਖ ਹੀ ਸਕਦੇ ਆ। ਇਸ ਵੀਰ ਨੇ ਕਮੈਂਟ ਕੀਤਾ ਕਿ ਇਹਦਾ ਬਾਇਓਮੈਟ੍ਰਿਕ ਜਿਹੜੇ ਦਸੰਬਰ 2024 ਦੇ ਵਿੱਚ ਹੋਏ ਸੀ, São Sebastião chef ਦੇ ਵਿੱਚ ਹੋਏ ਸੀਗੇ, ਤੇ ਉੱਥੋਂ ਵੀਰ ਗਿਆ ਆਪਣਾ ਸਟੇਟਸ ਦਾ ਪਤਾ ਕਰਨ, ਕਿਉਂਕਿ ਐਨਾਲਾਈਜ਼ ਹੀ ਸ਼ੋ ਹੋ ਰਿਹਾ ਸੀ, ਉਹੀ ਦਿਖਾਈ ਜਾ ਰਿਹਾ ਸੀ ਬਾਰ-ਬਾਰ। ਸੋ ਵੀਰ ਉੱਥੇ ਗਿਆ ਤੇ ਉੱਥੇ ਇਹਨਾਂ ਨੂੰ 30 ਯੂਰੋ ਫੀਸ ਲੈ ਕੇ TRC card ਇਹਨੂੰ ਬਾਈ ਹੈਂਡ ਦੇ ਦਿੱਤਾ। ਸੋ ਤੁਸੀਂ ਸੋਚ ਸਕਦੇ ਆ ਵੀਰ ਕਿੰਨਾ ਖੁਸ਼ ਹੋਏਗਾ, ਕਿਉਂਕਿ ਇਹ ਚੀਜ਼ ਬਾਰੇ ਮੈਂ ਕਨਫਰਮ ਵੀ ਕੀਤਾ ਹੁਣ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਵੀਰ ਕਹਿ ਰਿਹਾ ਜੀ ਹਾਂਜੀ ਸਹੀ ਸੱਚੀ ਗੱਲ ਆ, ਮੇਰੇ ਦੋਸਤ ਇਹ ਕਾਰਡ ਉਹਨੂੰ ਰਿਸੀਵ ਹੋਇਆ। ਸੋ ਇਹਦੇ ਬਾਰੇ ਆਪਾਂ ਨੂੰ ਤਾਂ ਵੀ ਇਸ ਲਈ ਯਕੀਨ ਆ ਕਿਉਂਕਿ ਤੁਹਾਨੂੰ ਪਤਾ ਪਿੱਛੇ ਜੇ AIMA ਨੇ ਇੱਕ ਅੰਕੜਾ ਸ਼ੋਅ ਕੀਤਾ ਸੀ ਕਿ ਲੋਕਾਂ ਦੇ 10 ਤੋਂ 12,000 ਕਾਰਡ ਵਾਪਸ ਆ ਗਏ ਸੀਗੇ। ਉਹਨਾਂ ਦੇ ਕਾਰਡ, ਉਹਨਾਂ ਦੇ ਜਿਹੜੇ ਐਡਰੈਸ ਸੀਗੇ ਉੱਥੇ ਉਹ ਮਿਲੇ ਨਹੀਂ ਜਾਂ ਉਹਨਾਂ ਨੂੰ ਐਡਰੈਸਾਂ ਤੇ ਉਹ ਕਾਰਡ ਕਿਸੇ ਨੇ ਰਿਸੀਵ ਨਹੀਂ ਕੀਤੇ। ਸੋ ਉਹ ਕਾਰਡ ਵਾਪਸ ਆ ਗਏ। ਸੋ ਕੀ ਪਤਾ ਤੁਹਾਡੇ ਨਾਲ ਵੀ ਤੁਹਾਡਾ ਕਾਰਡ ਵੀ ਵਾਪਸ ਚਲਾ ਗਿਆ ਹੋ, ਜਿਨ੍ਹਾਂ ਦੇ ਹਜੇ ਤੱਕ ਕਾਰਡ ਨਹੀਂ ਆਏ। ਸੋ ਮੈਂ ਹਰੇਕ ਵੀਡੀਓ ਤੁਹਾਨੂੰ ਇਹੀ ਇੱਕ ਗੱਲ ਕਹਿੰਦਾ ਹੁੰਦਾ ਕਿ ਆਪਣੀ ਆਸ-ਪਾਸ ਦੀ ਜਿਹੜੀ ਤੁਹਾਡੀ AIMA ਹੈ, ਤੁਸੀਂ ਉੱਥੇ ਜਾ ਕੇ ਜ਼ਰੂਰ ਪਤਾ ਕਰਿਆ ਕਰੋ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਬਹੁਤ ਭਰਾਵਾਂ ਦੇ ਕਮੈਂਟ ਇਹ ਆਉਂਦੇ ਆ ਕਿ ਸਾਨੂੰ ਐਂਟਰ ਨਹੀਂ ਹੋਣ ਦਿੰਦੇ, ਪਰ ਬਹੁਤ ਭਰਾ ਇਹ ਕਹਿੰਦੇ ਆ ਕਿ ਅਸੀਂ ਐਂਟਰ ਹੋਏ ਸੀਗੇ, ਸਾਨੂੰ ਉਹਨਾਂ ਨੇ ਦੱਸਿਆ ਤੇ ਸਾਡੇ ਡਾਕੂਮੈਂਟ ਵੀ ਲਿਸਟ ਪੂਰੀ ਦਿਖਾਈ ਉਹਨਾਂ ਨੇ ਕੀ ਕੀ ਹੋ ਰਿਹਾ, ਡਾਕੂਮੈਂਟ ਕਿਹੜੇ ਕਿਹੜੇ ਅਪਲੋਡ ਕੀਤੇ ਆ। ਤੇ ਬਹੁਤ ਲੋਕਾਂ ਨੂੰ ਉਹਨਾਂ ਨੇ ਕੋਈ ਰੀਜਨ ਦੱਸਿਆ ਕਿ ਤੇਰੇ ਡਾਕੂਮੈਂਟ ਜਿਹੜਾ ਤੇਰਾ ਫਾਲਤਾ ਸੀ ਉਹ ਲੇਟ ਸਬਮਿਟ ਹੋਇਆ, ਔਰ ਕਿਸੇ ਨੂੰ ਤਾਂ ਪੋਰਟਲ ਵੀ ਸਹੀ ਕਰਤਾ ਉਹਨਾਂ ਨੇ ਜਿਨ੍ਹਾਂ ਦੇ ਐਰਰ ਆ ਰਹੇ ਸੀ, ਔਰ ਕਾਰਡ ਵੀ ਅਪਰੂਵਡ ਹੋ ਗਏ ਤੇ ਕਾਰਡ ਵੀ ਰਿਸੀਵ ਹੋ ਗਏ। ਮੈਂ ਲਾਸਟ ਵੀਡੀਓ ਵੀ ਪਹਿਲਾਂ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਵੀਡੀਓਜ਼ ਪਾਈਆਂ, ਲੋਕਾਂ ਦੇ ਕਮੈਂਟ ਆਏ ਹੋਏ ਆ। ਸੋ ਬਹੁਤ ਲੋਕਾਂ ਦੇ ਹਮੇਸ਼ਾ ਹੀ ਮੋਸਟਲੀ ਹਰ ਇੱਕ ਵੀਡੀਓ ਦੇ ਉੱਪਰ ਇਹੀ ਕਮੈਂਟ ਆਇਆ ਹੁੰਦਾ ਕਿ ਵੀਰ ਜੀ ਮੇਰਾ ਸਟੇਟਸ ਚੇਂਜ ਨਹੀਂ ਹੋਇਆ, ਕੀ ਹੋਏਗਾ ਕੀ ਨਹੀਂ ਹੋਏਗਾ। ਸੋ ਮੇਰਾ ਵੀਰ ਥੋੜਾ ਜਿਹਾ ਵੇਟ ਕਰ ਲਓ, ਹੋ ਜਾਏਗਾ, ਕੰਮ ਚੱਲ ਰਿਹਾ ਪਿੱਛੇ। ਇਹ ਇੱਕਦਮ ਨਹੀਂ ਹੁੰਦਾ ਹੁੰਦਾ ਕਿ ਠੀਕ ਹੈ ਜੀ ਅੱਜ ਸਾਰਿਆਂ ਦਾ ਚੇਂਜ ਹੋ ਗਿਆ ਤੇ ਅੱਜ ਹੀ ਸਾਰਿਆਂ ਦਾ ਚੇਂਜ ਹੋਣਾ। ਤੁਹਾਨੂੰ ਪਤਾ ਹੀ ਆ AIMA ਦਾ ਕਿੰਨਾ ਸਲੋ ਕੰਮ ਕਰਦੀ ਪਈ ਆ, ਥੋੜੇ ਥੋੜੇ ਬੰਦਿਆਂ ਦਾ ਉਹ ਚੇਂਜ ਕਰਦੀ ਪਈ ਆ। ਬਾਕੀ I hope ਤੁਹਾਡਾ ਵੀ ਬਹੁਤ ਜਲਦ ਰਿਸੀਵ ਹੋਏਗਾ, ਕਾਰਡ ਰਿਸੀਵ ਹੋਏਗਾ ਔਰ ਤੁਹਾਡਾ ਪੋਰਟਲ ਵੀ ਚੇਂਜ ਹੋ ਜਾਏਗਾ। ਬਾਕੀ ਅਗਰ ਤੁਹਾਡੇ ਆਸ-ਪਾਸ ਕੁਝ ਵੀ ਹੋ ਰਿਹਾ ਹੋਵੇ ਤਾਂ ਉਹਦੇ ਬਾਰੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ, ਜਿੱਦਾਂ ਇਸ ਵੀਰ ਨੇ ਦੱਸਿਆ, ਕਿਉਂਕਿ ਹੋਰ ਲੋਕਾਂ ਦੀ ਹੈਲਪ ਹੋ ਸਕਦੀ ਆ। ਤੇ ਤੁਸੀਂ ਵੀ ਤੁਹਾਡੇ ਆਸ-ਪਾਸ ਕੀ ਹੋ ਰਿਹਾ, ਕਿਸੇ ਦਾ ਕਾਰਡ ਰਿਸੀਵ ਹੋਇਆ, ਪੋਰਟਲ ਚੇਂਜ ਹੋਇਆ ਜਾਂ ਕੋਈ ਵੀ ਹੋਰ ਅਪਡੇਟ ਹੋਵੇ ਇਦਾਂ ਦੀ, ਸੋ ਤੁਸੀਂ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਜਿਹੜੀ ਵੀ ਕਮੈਂਟ ਆਉਂਦੇ ਆ, ਉਹਦੇ ਨਾਲ ਬਹੁਤ ਲੋਕਾਂ ਦੀ ਹੈਲਪ ਹੁੰਦੀ ਹੈ ਤੇ ਬਹੁਤ ਲੋਕਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ। ਸੋ ਆਪਾਂ ਵੀ ਫਿਰ ਵੀਡੀਓ ਇਨਫੋਰਮੇਸ਼ਨ ਦੀ ਇੱਕ ਨਵੀਂ ਵੀਡੀਓ ਬਣਾ ਦਿੰਦੇ ਆ ਕਿ ਜਿਹਦੇ ਨਾਲ ਹੋਰ ਲੋਕਾਂ ਦਾ ਫਾਇਦਾ ਹੋ ਸਕੇ। ਇਹਦੇ ਵਿੱਚ ਹੋਰ ਕੁਝ ਨਹੀਂ। ਬਾਕੀ ਤੁਸੀਂ ਮੈਨੂੰ ਕਹਿੰਦੇ ਹੁੰਦੇ ਆ ਕਿ ਯਾਰ ਕਾਰਡ ਨਹੀਂ ਆਇਆ, ਤੂੰ ਕਹਿ ਰਿਹਾ ਸੀ। ਸੋ ਵੀਰ, ਮੈਂ ਜਿਹੜੀ ਸਿਚੁਏਸ਼ਨ ਹੁੰਦੀ ਹੈ, ਜਿਹੜੇ ਤੁਹਾਡੇ ਕਮੈਂਟ ਹੁੰਦੇ ਆ, ਆਪਾਂ ਉਹਦੇ ਹਿਸਾਬ ਨਾਲ ਹੀ ਚੱਲੀਦਾ। ਆਪਾਂ ਮੈਂ ਤੁਹਾਨੂੰ ਦੱਸਿਆ, ਮੈਂ ਲੱਗਾ ਤਾਂ ਹੈ ਨਹੀਂ AIMA ਦੇ ਵਿੱਚ। ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਦੱਸਦਾ ਹੁੰਦਾ, ਨਾ ਮੈਂ ਕਮਿਸ਼ਨ ਤੇ ਕੰਮ ਕਰਦਾ, ਨਾ ਮੇਰਾ ਕੋਈ ਆਫਿਸ ਆ, ਨਾ ਮੈਂ ਕੋਈ ਲਾਇਰ ਆ। ਸੋ ਤੁਹਾਡੀ ਇਨਫੋਰਮੇਸ਼ਨ, ਤੁਹਾਡੇ ਹੀ ਕਮੈਂਟਾਂ ਤੋਂ ਆਪਾਂ ਵੀਡੀਓ ਤਿਆਰ ਕਰੀਦੀ ਆ। ਹਰ ਇੱਕ ਵੀਡੀਓ 'ਚ ਮੈਂ ਇਹੀ ਗੱਲ ਦੱਸਦਾ ਹੁੰਦਾ। ਬਾਕੀ ਤੁਸੀਂ ਜੋ ਵੀ ਇਹਦੇ ਬਾਰੇ ਤੁਹਾਡੀ ਕੋਈ ਰਾਏ ਹੋਈ ਵੀਡੀਓ ਦੇ ਵਿੱਚ, ਤਾਂ ਤੁਸੀਂ ਜਰੂਰ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਆਸ-ਪਾਸ ਕੀ ਹੋ ਰਿਹਾ, ਇਹ ਜਰੂਰ ਤੁਹਾਡੀ ਰਾਏ ਜਰੂਰ ਕਮੈਂਟ ਕਰਨਾ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ, ਉਹ ਕਰਨਾ ਨਾ ਭੁੱਲਿਓ। ਬਾਕੀ ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.